ਨਾਭਾ ਦੇ ਪੀਪੀਐਸ ਗਰਾਉਂਡ ਵਿੱਚ ਚੱਲ ਰਹੇ 47ਵੇਂ ਲਿਬਰਲ ਆਲ ਇੰਡੀਆ ਹਾਕੀ ਟੂਰਨਾਮੈਂਟ ਦੇ ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਟੂਰਨਾਮੈਂਟ ਕਮੇਟੀ ਨੂੰ ਵਧਾਈ ਦਿੱਤੀ, ਟੂਰਨਾਮੈਂਟ ਕਮੇਟੀ ਨੂੰ 10 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ। ਇਸ ਮੌਕੇ ਤੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ, ਅਸ਼ੋਕ ਬਾਂਸਲਾ, ਸਾਬਕਾ ਐਮਐਲਏ ਨਾਭਾ ਰਮੇਸ਼ ਸਿੰਗਲਾ ਵੀ ਹਾਜ਼ਰ ਸਨ। PT News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਸਾਡੀਆਂ ਜਿਹੜੀਆਂ ਦੋਨਾਂ ਟੀਮਾਂ ਨੂੰ ਆਪਣਾ ਆਸ਼ੀਰਵਾਦ ਦੇਣਗੇ। ਪਹਿਲਾਂ ਸਾਈ ਕੁਰੂਕਸ਼ੇਤਰ ਦੀ ਟੀਮ ਦੇ ਨਾਲ ਇੰਟਰੋਡਕਸ਼ਨ ਕਰਦੇ ਹੋਏ।
ਮੈਂ ਤੁਹਾਡੇ ਤੋਂ ਹੋਰ ਪਿੱਛੇ ਖੜਦਾ। ਆ ਜਾਓ, ਆ ਜਾਓ, ਸਾਰੇ ਪਿੱਛੇ ਆ ਜਾਓ। ਆ ਜਾਓ। ਇਕੱਲੇ ਨਾਲ ਤਾਂ ਗੱਲ ਬਣਨੀ ਨਹੀਂ।
ਐਮਐਲਏ ਸ੍ਰੀ ਰਮੇਸ਼ ਕੁਮਾਰ ਜੀ ਸਿੰਗਲਾ, ਸਾਡੀ ਟੂਰਨਾਮੈਂਟ ਕਮੇਟੀ ਦੇ ਪ੍ਰੈਜ਼ੀਡੈਂਟ ਗੁਰਕਰਨ ਸਿੰਘ ਜੀ ਬੈਂਸ ਆਈਆਰਐਸ ਤੇ ਸਾਡੀ ਟੂਰਨਾਮੈਂਟ ਕਮੇਟੀ ਦੇ ਆਰਗੇਨਾਈਜ਼ਰ ਕੀਰਤੀ।
ਲਗਾਤਾਰ ਆਪਣਾ ਆਪਣਾ ਯੋਗਦਾਨ ਪਾ ਕੇ, ਆਪਣੇ ਕੋਲੋਂ ਯੋਗਦਾਨ ਪਾ ਕੇ ਟੂਰਨਾਮੈਂਟ ਕਰਾਉਂਦੇ ਹੋ। ਜਦੋਂ ਅਸੀਂ ਛੋਟੇ ਸੀਗੇ, ਉਸ ਸਮੇਂ ਵੀ ਦੇਖਦੇ ਹੁੰਦੇ ਸੀ ਕਿ ਓਲੰਪੀਅਨ ਖੇਡਣ ਆਉਂਦੇ ਨੇਗੇ, ਇੰਟਰਨੈਸ਼ਨਲ ਖਿਡਾਰੀ ਖੇਡਣ ਆਉਂਦੇ ਨੇ। ਅੱਜ ਵੀ ਉਸੇ ਤਰ੍ਹਾਂ ਇੰਟਰਨੈਸ਼ਨਲ ਖਿਡਾਰੀ ਇਹਨਾਂ ਗਰਾਊਂਡਾਂ ਦੇ ਅੰਦਰ ਆ ਕੇ ਆਪਣੀ ਖੇਡ ਖੇਡਦੇ ਨੇਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਔਰ ਤੁਹਾਡਾ ਧੰਨਵਾਦ ਕਰਨਾ ਚਾਹੁੰਦਾਗਾ। ਔਰ ਦੂਸਰਾ, ਸਿੰਗਲਾ ਸਾਹਿਬ ਨੇ, ਸਾਡੇ ਐਮਐਲਏ ਸਾਹਿਬਾਨ ਦੇਵ ਮਾਨ ਜੀ ਨੇ ਬੇਨਤੀ ਕੀਤੀ ਹੈ ਕਿ ਥੋੜੀ ਰਾਸ਼ੀ ਜਿਹੜੀ ਆ ਟੂਰਨਾਮੈਂਟ ਦੀ ਕਮੇਟੀ ਨੂੰ ਦਿੱਤੀ ਜਾਵੇ, ਤਾਂ ਮੈਂ ਆਪਣੇ ਇਖਤਿਆਰੀ ਕੋਟੇ ਚੋਂ 5 ਲੱਖ ਰੁਪਇਆ ਅਨਾਉਂਸ ਕਰਦਾ ਹਾਂ ਕਿ 5 ਲੱਖ ਰੁਪਇਆ ਤੁਹਾਨੂੰ 15-20 ਦਿਨਾਂ 'ਚ ਮੈਂ ਭੇਜ ਦੂੰ ਤਾਂ ਕਿ
ਮੈਂ ਬੇਨਤੀ ਕਰਦਾ ਚੀਮਾ ਸਾਹਿਬ, ਖਜ਼ਾਨਾ ਤੁਹਾਡੇ ਕੋਲੇ ਆ, 5 ਲੱਖ ਥੋੜਾ ਡਬਲ ਕਰ ਦਿਓ, 10 ਕਰ ਦਿਓ, 10। ਜੀ, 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 ਪਲੀਜ਼ ਕਰੋ ਕਿਰਪਾ।
ਚਲੋ, ਸਾਰੇ ਭਰਾ ਕੇ ਦੱਸਿਆ ਕਿ 2 ਸਾਲ ਤੋਂ ਮਿਲਿਆ ਨਹੀਂ। ਠੀਕ ਆ ਜੀ, 5 ਲੱਖ ਦਾ 10 ਲੱਖ ਦੇ ਦਿਓ। ਕੋਈ ਗੱਲ ਨਹੀਂ, ਮੈਂ 10 ਲੱਖ ਰੁਪਈਆ ਭੇਜੂੰਗਾ ਤਾਂ ਕਿ ਬਿਲਕੁਲ ਸਾਰੇ ਪ੍ਰਬੰਧ ਦੇ ਕੰਮ ਆ ਸਕੇ। ਤੁਸੀਂ ਤਾਂ ਕੰਮ ਹੀ ਇੰਨਾ ਵਧੀਆ ਕਰਦੇ ਹੋ, ਤੁਸੀਂ ਤਾਂ ਕੰਮ ਹੀ ਬਹੁਤ ਵਧੀਆ ਕਰਦੇ ਹੋ। ਤੋ ਇਸ ਕੰਮ ਦੇ ਨਾਲ ਤਾਂ ਮੈਂ ਸਮਝਦਾ ਸਾਡੀ ਜਿਹੜੀ ਯੰਗ ਜਨਰੇਸ਼ਨ ਆ, ਯੰਗ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਉਹ ਹੋਰ ਤਰੱਕੀ ਕਰੂਗੀ। ਸੋ 10 ਲੱਖ ਰੁਪਏ ਮੈਂ ਸਮਝਦਾ ਕੋਈ ਵੱਡੀ ਗੱਲ ਨਹੀਂ। ਅਕਾਲ।